ਸਤਿ ਸ੍ਰੀ ਅਕਾਲ ਬਈ ਸਾਰਿਆਂ ਵੀਰਾਂ ਨੂੰ, ਤੁਹਾਡਾ ਸਵਾਗਤ ਹੈ Daska vlogz ਦੇ ਵਿੱਚ। ਅੱਜ ਦਾ ਹਾਲ ਤੁਹਾਨੂੰ ਪਤਾ ਹੀ ਹੈ, ਰੋਜ਼ ਦੀ ਤਰ੍ਹਾਂ ਕਿੰਨੇ ਦਿਨ ਹੋ ਗਏ ਨੇ ਮੀਂਹ ਦੀ ਝੜੀ ਆ ਰਹੀ ਹੈ। ਆਪਾਂ ਵੀਰੋ ਡੰਗਰ ਉਰੇ ਬੰਨ੍ਹ ਤੇ ਤੇ ਉਰੇ ਪਾਣੀ ਦੇਖ ਸਕਦੇ ਹੋ, ਉਰੇ ਦੇਖੋ ਤੁਹਾਨੂੰ ਅੱਗੇ ਬਹੁਤ ਬੁਰਾ ਹਾਲ ਹੋ ਰਿਹਾ ਭਾਈ, ਕੀ ਦੱਸੀਏ ਯਾਰ, ਆ ਮੀਂਹ ਵਾਲਾ ਪਈ ਜਾਂਦਾ। ਹੁਣ ਦੇਖੋ ਅੱਗੇ ਜਾ ਕੇ ਦਿਖਾਉਣੇ ਆ ਤੁਹਾਨੂੰ ਕਿੰਨਾ ਬੁਰਾ ਹਾਲ ਏ। ਆਹ ਦੇਖ ਸਕਦੇ ਹੋ ਬੱਕਰੀਆਂ ਆਪਣੀਆਂ ਐਂ ਪਈਆਂ ਨੇ। ਆਹ ਦੇਖੋ ਗਾਵਾਂ ਮੱਝਾਂ ਹੀ ਬੰਨ੍ਹ ਰੱਖੀਆਂ ਨੇ, ਨਾ ਕੋਈ ਟੈਨਸ਼ਨ ਨਾ ਕੋਈ ਕੁਛ। ਅੱਗੇ ਜਾਂਦੇ ਆ, ਭੈਣ ਦਾ ਪੈਰ ਗੁੜ ਗਿਆ ਓਏ। ਉਹ ਚੱਲ ਆਹ ਦੇਖੋ ਤੂੜੀ ਦੇਖੋ ਤੁਸੀਂ, ਉਹਦਾ ਸਾਰੀ ਐਂ ਐਂ ਰੁੜ ਗਈ। ਤੇ ਆਹ ਦੇਖੋ ਪਾਣੀ ਪਾਣੀ ਹੋ ਰਿਹਾ ਚਾਰੇ ਪਾਸੇ, ਘੱਟੋ ਘੱਟ ਸੱਤ ਸੱਤ ਅੱਠ ਅੱਠ ਫੁੱਟ। ਆਹ ਦੇਖੋ ਸਾਡੀ ਕੰਧ ਡਿੱਗ ਪਈ, ਇੱਕ ਲੱਖ ਦੀ ਬਣਾਈ ਸੀ, ਬੀਮ ਪਾਇਆ ਹੋਇਆ ਸੀ ਥੱਲੇ। ਆਹ ਦੇਖ ਸਕਦੇ ਹੋ ਆਹ ਗਈ, ਇੱਕ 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 ਮੀਂਹ ਨਹੀਂ ਚੱਲਿਆ ਇਹਨੇ। ਦੇਖ ਸਕਦੇ ਹੋ ਕੰਧ, ਆਹ ਦੇਖੋ ਝੋਨਾ ਸਾਰਾ, ਆਹ ਸਾਰੀ ਜੀਰੀ ਬਈ ਗਈ। ਆਹ ਘਰ ਵਾਲੇ ਦੇਖੋ, ਆਹ ਬੋਰ ਦੇਖੋ ਤੁਸੀਂ, ਆਹ ਦੇਖੋ ਸਾਰੀ ਜੀਰੀ ਗਈ। ਆਹ ਘਰ ਵਾਲੇ ਦੇ ਵੀ ਕੰਧ ਢਹਿ ਗਈ। ਬਈ ਇੱਧਰ ਇੱਕ ਖੂਹ ਸੀਗਾ, ਉਹ ਵੀ ਸਾਰਾ ਪਾਣੀ ਦਾ ਭਰਿਆ ਹੋਇਆ। ਆਹ ਦੇਖੋ ਪਲੇਟਾਂ ਪਲੂਟਾਂ ਸਾਰਾ ਕੁਝ ਬਾਈ ਐਂ ਰੁੜ ਗਿਆ। ਬਾਈ ਆਹ ਘਰ ਵਾਲੇ ਦੀ ਦੇਖ ਸਕਦੇ ਹੋ ਕੰਧ ਢਹਿ ਪਈ, ਅੰਦਰੋਂ ਫਰਸ਼ ਥੱਲੇ ਨੂੰ ਦਬ ਗਿਆ। ਔਰ ਅਸੀਂ ਕੱਲ੍ਹ ਬਹੁਤ ਮਿਹਨਤ ਕਰੀ, ਅੱਗੇ ਦਿਖਾਵਾਂਗੇ ਤੁਹਾਨੂੰ। ਔਰ ਜੇਸੀਬੀ ਬੁਲਾ ਕੇ ਪਹਿਲਾਂ ਮਿੱਟੀ ਢੁਆਈ, ਫਿਰ ਅੱਗੇ ਆ ਗੱਟੇ ਢੁਆਏ ਬਈ। ਆਹ ਦੇਖ ਸਕਦੇ ਹੋ ਗੱਟੇ ਹੀ ਗੱਟੇ ਬਈ, ਘੱਟੋ ਘੱਟ ਸੌ ਦੋ ਸੌ ਗੱਟਾ ਲੱਗਿਆ ਬਈ ਉਰੇ। ਆਹ ਦੇਖੋ ਮਿੱਟੀ ਉਰੇ ਢਵਾਈ ਸੀ ਜੇਸੀਬੀ ਨਾਲ, ਤੇ ਜੇਸੀਬੀ ਨੇ ਵੀ ਦੋ ਤਿੰਨ ਘੰਟੇ ਦਾ ਆਰਾਮ ਨਾਲ ਲਈ ਗਈ। ਆਹ ਸਾਰੀ ਕੰਧ ਬਈ ਕੀ ਦੱਸੀਏ ਬਈ ਬਹੁਤ ਭੈੜੀ ਤਰ੍ਹਾਂ ਡਿੱਗੀ ਹੈ, ਇੱਕ ਵੀ ਨਹੀਂ ਡਿੱਗਦੀ। ਉਰੇ ਗੱਡੀ ਖੜੀ ਜਿੱਥੇ ਡੰਗਰ ਬੈਠੇ ਨੇ, ਨਹੀਂ ਤਾਂ ਗੱਡੀ ਵੀ ਜਾਣੀ ਸੀ ਅੰਦਰ। ਆਹ ਦੇਖ ਸਕਦੇ ਹੋ ਮੱਝ ਗਾਵਾਂ, ਇੱਧਰ ਬੱਕਰੀਆਂ ਦੇਖੋ ਆਪਣੀਆਂ ਲੋ ਜੀ। ਤੇ ਇੱਧਰ ਉਹ ਘਰ ਵਾਲੇ ਦਾ ਵੀ ਬਹੁਤ ਬੁਰਾ ਹਾਲ ਹੈ, ਜਿਹੜੇ ਖੇਤਾਂ 'ਚ ਡੇਰਿਆਂ 'ਚ ਪਾਏ ਨੇ ਘਰ, ਕੀ ਦੱਸੀਏ ਬਈ ਸਾਰਿਆਂ ਦੇ ਬੁਰਾ ਹਾਲ ਹੈ। ਉਰੇ ਤਾਂ ਪੁਲਿਸ ਵੀ ਆ ਰਹੀ ਹੈ, ਕੀ ਦੱਸੀਏ। ਉਹ ਆਹ ਦੇਖੋ ਮੇਰਾ ਵੀਰ, ਪਹਿਲੇ ਦਿਨ ਹੀ ਇੰਨਾ ਪਾਣੀ ਆ ਗਿਆ ਸੀ, ਜਿੱਦੇ ਪਹਿਲੇ ਦਿਨ ਦੀ ਇਹ ਕਲਿੱਪ ਹੈ ਬਾਈ, ਦੇਖ ਸਕਦੇ ਹੋ। ਆਹ ਬਾਈ ਦੇਖੋ ਆਪਣਾ ਹੀ ਮੰਨ ਰਿਹਾ, ਨਾ ਕੋਈ ਟੈਨਸ਼ਨ, ਐਂ ਦੇਖੋ ਚੌੜ ਲੱਗ ਰਹੇ ਨੇ ਕਰਨ, ਕੀ ਦੱਸੀਏ ਯਾਰ ਇਹਨਾਂ ਬਾਰੇ ਹੁਣ। ਇੱਧਰ ਦੇਖੋ ਪਾਣੀ ਦਾ ਵਹਾਅ ਦੇਖੋ ਤੁਸੀਂ, ਐਂ ਜਾਂਦਾ ਜਿਵੇਂ ਗੋਲੀ ਵਾਂਗੂ ਜਮਾਂ ਕਹਿ ਸਕਦੇ ਹੋ ਤੁਸੀਂ। Daska ਪੰਜਾਬ ਆਪਣੀ ਲੋਕੇਸ਼ਨ ਹੈ ਬਈ। ਤੇ ਆਹ ਦੇਖੋ, ਆਹ ਦੇਖੋ, ਆਹ ਦੇਖੋ ਦੂਜੇ ਦਿਨ ਦੀ ਵੀਡੀਓ, ਕੀ ਦੱਸੀਏ ਬਈ ਪਾਣੀ ਹੀ ਪਾਣੀ ਹੋ ਰਿਹਾ। ਆਹ ਘੱਟੋ ਘੱਟ ਤਿੰਨ ਫੁੱਟ ਤਾਂ ਨੀਵੇਂ ਖੇਤ ਨੇਗੇ। ਆਹ ਦੇਖੋ, ਆਹ ਨਾਲੇ ਦੀ ਨਾਲੇ ਦੀ ਸਿਚੁਏਸ਼ਨ ਦੇਖੋ, ਪਹਿਲੇ ਦਿਨ ਦੀ ਸਿਚੁਏਸ਼ਨ ਹੈ ਇਹ, ਦੇਖ ਸਕਦੇ ਹੋ ਕਿੰਨਾ ਹੈ, ਕਿੰਨਾ ਕਿੰਨਾ ਪਾਣੀ, ਕਿੰਨਾ ਪਾਣੀ। ਤੇ ਹੁਣ ਜੇਸੀਬੀ ਵਾਲੀਆਂ ਕਲਿੱਪਾਂ ਦਿਖਾਉਣੇ। ਆਹ ਦੇਖੋ ਆ ਚੁੱਕੀ ਆ ਬਈ ਜੇਸੀਬੀ ਆਪਣੇ। ਆਹ ਪਹਿਲੇ ਦੂਜੇ ਦਿਨ ਦੀ ਕਲਿੱਪ ਆ ਦੇਖੋ, ਆ ਵੀ ਬੰਦੇ ਮੰਨ ਰਹੇ ਨੇ।
ਆਹ ਦੇਖੋ, ਆਹ ਬਾਈ ਐਂ ਖੜਾ। ਆਹ ਦੇਖੋ, ਆਹ ਗੱਟਾ ਚੱਕੀ ਖੜਾ, ਦੇਖ ਲਓ। ਆਹ ਦੇਖੋ ਤੂੜੀ ਦੇਖੋ ਤੁਸੀਂ। ਹੁਣ ਦੇਖੋ ਆਹ ਜੇਸੀਬੀ ਜਿੱਥੇ ਲੜਾਈ ਹੋਈ ਸੀ ਬਾਈ, ਅਸੀਂ ਅਸੀਂ ਸੜਕ ਹੀ ਪੱਟਤੀ, ਪ੍ਰਸ਼ਾਸਨ ਕਰੀ ਜਾਵੇ ਕਾਰਵਾਈ ਜਿਹੜੀ ਕਰਨੀ ਹੈ। ਤੇ ਆਹ ਦੇਖੋ, ਤੇ ਹਾਂ ਆਹ ਸੜਕ ਜਿਹੜੀ ਹੁਣ ਆਊਗੀ ਉਹ ਆਪਣੇ ਆਪ ਟੁੱਟੀ ਆ ਵੀ, ਉਹ ਨਹੀਂ ਅਸੀਂ ਤੋੜੀ, ਆਪੇ ਟੁੱਟ ਗਈ। ਦੇਖੋ Daska ਪੰਜਾਬ ਦੀ ਲੋਕੇਸ਼ਨ ਹੈ ਆਪਣੀ, ਪਾਣੀ ਹੀ ਪਾਣੀ ਹੋ ਰਿਹਾ ਬਈ। ਆਹ ਦੇਖੋ ਮੈਂ ਖੇਤ ਜਾਣ ਲੱਗ ਰਿਹਾ ਸੀ, ਦੇਖੋ ਖੇਤ ਜਾਣ ਜੋਗੇ ਮੈਂ ਮਸਾਂ ਹੀ ਗਿਆ ਵੀ ਮੇਰਾ ਫੋਨ ਡਿੱਗ ਚੱਲਿਆ ਸੀ, ਕੀ ਦੱਸਾਂ ਮੈਂ। ਆਹ ਦੇਖੋ ਪਹਾੜ ਪੈ ਰਹੇ ਨੇ ਬਈ, ਕੀ ਦੱਸੀਏ ਬਈ, ਬਹੁਤ ਬੁਰਾ ਹਾਲ ਹੈ। ਇੱਕ ਲਾਈਕ ਸ਼ੇਅਰ ਸਬਸਕ੍ਰਾਈਬ ਤਾਂ ਕਰ ਹੀ ਦਿਓ ਯਾਰ। ਆਹ ਦੇਖੋ, ਆਹ ਪਹਿਲੇ ਦਿਨ ਦੀ ਵੀਡੀਓ ਹੈ ਜਦੇ ਕੰਧ ਡਿੱਗੀ ਸੀ ਸਾਡੀ। ਦੇਖੋ ਦੇਖੋ ਬਾਈ ਦੇਖੋ, ਕੀ ਦੱਸੀਏ ਹੁਣ। ਆਹ ਦੇਖੋ, ਆਹ ਪਾਣੀ ਦੇਖੋ, ਆਹ ਦੂਜੇ ਦਿਨ ਦੀ ਕਲਿੱਪ ਹੈ, ਉਦੋਂ ਮੀਂਹ ਮਾੜਾ ਜਿਹਾ ਹਟਿਆ ਸੀ, ਫਿਰ ਮੈਂ ਵੀਡੀਓ ਬਣਾਉਣ ਲੱਗ ਗਿਆ। ਦੇਖੋ ਕੀ ਦੱਸੀਏ ਯਾਰ, ਆਹ ਬਹੁਤ ਬੁਰਾ ਹਾਲ ਹੋ ਰਿਹਾ। ਦੇਖੋ ਪਹਾੜ ਹੀ ਪੈ ਰਹੇ ਨੇ ਸੜਕਾਂ 'ਚ, ਖੇਤਾਂ 'ਚ, ਸਾਰੇ ਕਿਤੇ ਪਹਾੜ ਹੀ ਆ। ਦੇਖੋ ਗੱਟੇ ਲਾਏ ਦੀ ਆ ਵੀ ਸਾਰਾ ਕੁਝ ਨਹੀਂ ਕਰ ਸਕੇ। ਆਹ ਦੇਖੋ ਪਾਣੀ ਦੇਖੋ ਬਈ, ਆਹ ਦੂਜੇ ਦਿਨ ਦੀ ਕਲਿੱਪ ਹੈ ਬਈ, ਦੇਖੋ ਪਾਣੀ ਦੇਖੋ। ਆਹ ਸਾਡੇ ਆਪਣੇ ਵਾੜੇ ਦੇ ਪਿੱਛੇ ਦੀ ਕਲਿੱਪ ਹੈ, ਸਾਰੇ ਘਰ ਡੁੱਬ ਚੁੱਕੇ ਨੇ, ਕੀ ਦੱਸੀਏ। ਆਹ ਬਾਈ ਨੂੰ ਆਪਾਂ ਪੰਪ ਦੇ ਕੇ ਅੱਗੇ ਤੋਰਤਾ, ਮਹਾ ਜਾ ਯਾਰ ਕੋਈ ਪਾਣੀ ਨਹੀਂ ਹੈਗਾ ਉੱਥੇ, ਉਹਨਾਂ ਨੂੰ ਹੈਲਪ ਤਾਂ ਕਰਾਉਣ ਵਾਲੇ ਆ। ਦੇਖੋ ਆ ਬਈ ਹੱਸੀ ਜਾਂਦੇ ਨੇ ਪਿੱਛੋਂ ਵੀ, ਪੰਪ ਦੇ ਕੇ ਤੋਰਤਾ ਮੁੰਡਾ, ਕੀ ਦੱਸੀਏ ਜੀ। ਆਹ ਦੇਖੋ, ਆਹ ਕੱਛਾ ਚੜਾਈ ਫਿਰਦਾ, ਦੇਖ ਲਓ। ਇਹ ਆ ਦੇਖੋ ਉਹ ਤੋਰਤਾ, ਉਹ ਤੋਰਤਾ, ਫੋਨ ਜਾਂ ਜੇਬ 'ਚ ਪਾ ਲਿਆ ਬਈ, ਕੀ ਮੰਗਦਾ। ਆਹ ਦੇਖੋ, ਆਹ ਬੰਦੇ ਹੱਸੀ ਜਾਂਦੇ ਨੇ ਪਿੱਛੋਂ ਵੀ, ਪੰਪ ਬੜੀ ਕੁੱਤੀ ਸ਼ੈ ਵੇ। ਆਹ ਦੇਖੋ, ਆਹ ਤੇਰੇ ਯਾਰ ਚੌੜ ਲੱਗ ਰਹੇ ਨੇ ਕਰਨ, ਦੇਖੋ ਉਹ ਡਬੋਤਾ, ਵਿੱਚ ਹੀ ਡਬੋਤਾ ਇੱਕ ਬੰਦਾ, ਗੰਦੇ ਨਾਲੇ ਵਾਲੇ ਪਾਣੀ 'ਚ ਹੀ ਡਬੋਤਾ। ਉਹ ਦੇਖੋ, ਔਰ ਜੂਨ ਜੂਨ ਹੀ ਹੋਣ ਲੱਗ ਰਿਹਾ, ਨਹੀਂ ਤਾਂ ਹੋਰ ਤਾਂ ਹੋਣਾ ਸੀ। ਆ ਦੇਖੋ ਪਿੱਛੇ ਬੰਦੇ ਬਹੁਤ ਆਈ ਜਾਂਦੇ ਨੇ, ਕੀ ਦੱਸੀਏ ਬਈ, ਪਾਣੀ ਵੀ ਬਾਹਲਾ ਜ਼ਿਆਦਾ ਹੈ। ਉਹ ਦੇਖੋ ਉਹ ਚੱਕ ਲਏ, ਉਹ ਹੁਣ ਆਉਣ ਲੱਗ ਰਹੇ ਨੇ। ਓਕੇ ਬਾਈ। ਆਹ ਦੇਖੋ ਬਈ, ਜਦੋਂ ਮੀਂਹ ਸਟਾਰਟ ਹੋਇਆ ਸੀ ਉਦੋਂ ਦੀ ਦੇਖ ਸਕਦੇ ਹੋ ਕਲਿੱਪ ਹੈਗੀ। ਮੈਂ ਦੁੱਧ ਲੈਣ ਜਾ ਰਿਹਾ ਸੀ ਛਾਤਰੀ ਉੱਤੋਂ। ਆਹ ਦੇਖੋ, ਆ ਬਈ ਆ ਪਹਿਲੇ ਦਿਨ ਦੀ ਸ਼ਾਮ ਦੀ ਕਲਿੱਪ ਹੈ ਇਹ। ਇੱਧਰ ਦੇਖੋ ਪਾਣੀ ਹੀ ਪਾਣੀ ਹੋ ਰਿਹਾ ਹੈ, ਪਾਣੀ ਹੀ ਪਾਣੀ, ਪਾਣੀ ਹੀ ਪਾਣੀ, ਚਾਰੇ ਪਾਸੇ ਪਾਣੀ ਪਾਣੀ। ਕਹਿੰਦੇ ਨੇ ਸੋਨਾ, ਆਹ ਦੇਖ ਲਓ, ਆਹ ਪਿਆ ਸੋਨਾ। ਆਹ ਦੇਖੋ ਬੰਦੇ ਹੀ ਬੰਦੇ ਆ। ਨਾਲਾ ਦੇਖੋ ਤੁਸੀਂ, ਨਾਲਾ ਕੀ ਹਾਲ ਹੋ ਰਿਹਾ ਹੁਣ, ਕੀ ਦੱਸੀਏ ਯਾਰ। ਆਹ ਦੇਖੋ ਨਾਲਾ ਹੀ ਟੁੱਟ ਰਿਹਾ, ਸਾਰੇ ਕਿਤੋਂ ਨਾਲਾ ਟੁੱਟ ਰਿਹਾ। ਤੇ ਹੁਣ ਸੱਪ ਦਿਖਾਉਣਾ, ਮੈਨੂੰ ਸੱਪ ਲੱਭਿਆ ਜੀ ਇੱਕ, ਚਾਰ ਪੰਜ ਸੱਪ ਲੱਭੇ ਸੀ, ਅੱਧੇ ਦਾ ਮਾਰ ਤੇ ਇੱਕ ਦੀ ਵੀਡੀਓ ਬਣਾਉਣ ਦਾ ਮੌਕਾ ਮਿਲ ਗਿਆ, ਚੱਲ ਮੈਂ ਬਣਾਈ ਲਈ। ਆ ਚੂਹੇ ਖਾਣ ਵਾਲਾ ਸੱਪ ਹੈ, ਦੇਖੋ ਆ ਚੂਹੇ ਖਾਂਦਾ। ਆ ਦੇਖੋ, ਆ ਇਹਨਾਂ ਨੂੰ ਨਾ ਕੋਈ ਟੈਨਸ਼ਨ, ਨਾ ਕੋਈ ਟੂਨਸ਼ਨ, ਨਾ ਕੋਈ ਡਰ, ਨਾ ਕੋਈ ਲੈਣਾ ਨਹੀਂ ਦੇਣਾ ਨਹੀਂ, ਕੋਈ ਸਿਆਪਾ ਨਹੀਂ, ਐਂ ਫਿਰਦੇ ਨੇ, ਦੇਖ ਲਓ। ਆਹ ਦੇਖੋ ਸਕੂਟਰੀ ਐਂ ਦਬੱਲੀ ਫਿਰਦੇ ਨੇ ਸਾਰੇ।
ਇਹ ਸੀ ਵੀ ਆਪਣਾ ਮਿਨੀ ਵਲੋਗ ਹੈ ਆਹ। ਆਹ ਦੇਖੋ Daska ਸੰਗਰੂਰ ਲੋਕੇਸ਼ਨ ਹੈ ਵੀ, ਪਾਣੀ ਹੀ ਪਾਣੀ ਆ। ਡਰੋਨ ਦੇ ਰਾਹੀਂ ਆਪਾਂ ਕਲਿੱਪ ਸ਼ੂਟ ਕਰੀ ਆ ਵੀ ਤੁਹਾਡੇ ਵਾਸਤੇ ਵੀ ਦਿਖਾ ਸਕੀਏ ਮੀਡੀਆ ਤੇ ਲੋਕਾਂ ਨੂੰ, YouTube ਤੇ ਪਾਵਾਂਗੇ ਵੀ ਆਹ ਵੀਡੀਓ ਦੇਖ ਸਕਦੇ ਹੋ। ਪਾਣੀ ਹੀ ਪਾਣੀ ਹੋ ਰਿਹਾ। ਆਹ ਦੇਖੋ ਵੀ ਆਹ ਕੰਧ ਡਿੱਗੀ ਸੀ, ਦੇਖੋ ਚੰਗੀ ਤਰ੍ਹਾਂ ਗੌਰ ਨਾਲ ਦੇਖੋ। ਕੀ ਕਹੀਏ ਬਾਈ, ਨੁਕਸਾਨ ਹੀ ਵਾਲਾ ਹੋ ਗਿਆ, ਬਾਹਲੇ ਜ਼ਿਆਦਾ ਨੁਕਸਾਨ ਹੋ ਰਿਹਾ ਨਜਾਇਜ਼, ਕੀ ਦੱਸੀਏ। ਆਹ ਦੇਖੋ ਬਈ ਕਲਿੱਪਾਂ ਦੇਖੋ ਤੁਸੀਂ। ਆ ਮੈਂ ਬਈ ਗਿਆ ਸੀਗਾ ਆਪਣੇ ਖੇਤਾਂ 'ਚ, ਜਾਂਦੇ ਜਾਂਦੇ ਦੇਖੋ ਪਾਣੀ ਹੀ ਪਾਣੀ, ਸਾਰੇ ਕਿਤੇ ਪਾਣੀ ਹੀ ਪਾਣੀ ਹੈ, ਪਾਣੀ ਹੀ ਪਾਣੀ ਹੈ, ਪਾਣੀ ਹੀ ਪਾਣੀ ਹੈ। ਆਹ ਸੀ ਵੀ ਆਪਣਾ ਮਿਨੀ ਵਲੋਗ। ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਤੱਕ ਵੀਡੀਓ ਦੇਖਣ ਦਾ। ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਓ ਬਈ, ਅੱਗੇ ਵੀ ਪਾਵਾਂਗੇ ਹੋਰ ਵਲੋਗ। ਤਾਂ ਬਈ ਸ਼ੁਰੂਆਤ ਹੈ, ਦੇਖ ਸਕਦੇ ਹੋ ਪਾਣੀ ਹੀ ਪਾਣੀ ਹੈ ਵੀ, ਕੀ ਦੱਸੀਏ, ਸਾਰੇ ਕਿਤੇ ਪਾਣੀ ਹੈ। ਕਹਿੰਦੇ ਨੇ ਵੀ ਡਸਕੇ 'ਚ ਪਾਣੀ ਨਹੀਂ ਆਉਣਾ, ਆਹ ਦੇਖੋ ਆਹ ਆਇਆ। ਉੱਨੀ ਸੌ ਅਠਾਸੀ ਤੋਂ ਬਾਅਦ ਐਤਕੀ ਬਹੁਤ ਜ਼ਿਆਦਾ ਪਾਣੀ ਆਇਆ। ਦੇਖੋ ਪਰ ਇੱਥੇ ਤਾਂ ਐਂ ਲੱਗਦਾ ਜਿਵੇਂ ਬਾੜ ਆ ਰਹੀ ਹੁੰਦੀ ਹੈ, ਪਰ ਬਾੜ ਤਾਂ ਨਹੀਂ ਆਈ, ਮੀਂਹ ਪਿਆ, ਆਹ ਨਾਲਿਆਂ ਨੂਲਿਆਂ ਦਾ ਪਾਣੀ ਹੈ।